ਮਿੱਤਰੋ ਝੋਨਾ ਕਾਮਯਾਬ ਕਰ ਲਈਏ ਕਿਸੇ ਲੋਟ। ਤੇ ਇੱਧਰ ਗੁਵਾਰਾ ਤੇ ਇੱਧਰ ਮਿੱਤਰੋ ਝੋਨਾ, ਆਹ ਹਾਲ ਹੈ ਸਾਡੇ ਏਰੀਏ ਦਾ। ਆਹ ਹੈ ਮਿੱਤਰੋ, ਆਹ ਜਿਹੜੀ ਦੋ ਸੌ ਬਾਰਾਂ ਵੈਰਾਈਟੀ ਹੈ, ਹੈ ਤਾਂ ਬਾਰਾਂ, ਪਰ ਇੱਥੇ ਕੀ ਹੈ ਨਾ, ਆਹ ਡੱਕਿਆਂ ਡੁੱਕਿਆਂ ਦਾ ਕਰਕੇ ਤੇ ਝੱਗ ਦਾ ਕਰਕੇ, ਤੇ ਇਹ ਬਈ ਇੱਥੇ ਥਾਂ ਖਾਲੀ ਸੀ ਤਾਂ ਕਰਕੇ ਇੱਥੇ ਤਾਂ ਹਜੇ ਤੱਕ ਦੁਬਾਰੇ ਬੂਟੇ ਲਾਏ ਆ ਉਹਨਾਂ ਨੇ, ਫਟਾਰਾ ਹਜੇ ਨਹੀਂ ਲਿਆ ਪੂਰਾ। ਤੇ ਜਿਹੜਾ ਇੱਧਰ ਹੈ ਮਿੱਤਰੋ, ਆਹ ਵੇਖੋ, ਆਹ ਫਟਾਰਾ ਦੋ ਸੌ ਬਾਰਾਂ ਦਾ, ਆਪਾਂ ਤੁਹਾਨੂੰ ਕੋਲੇ ਜਾ ਕੇ ਵਿਖਾ ਦਿੰਨੇ ਹਾਂ। ਬਿਲਕੁਲ ਦੋ ਸੌ ਬਾਰਾਂ ਵੈਰਾਈਟੀ ਦਾ ਫਟਾਰਾ ਦਿਖਾ ਦਿੰਨੇ ਤੇ ਇਹਦੇ ਵਿੱਚ ਕੀ ਕੀ ਸਮਾਨ ਪਾਤਾ। ਗੱਲਬਾਤ ਐ ਆ ਵੀ ਸਮਾਨ ਤਾਂ ਮਿੱਤਰੋ ਇਹਦੇ ਵਿੱਚ ਜਿਵੇਂ ਲੋਹਾ, ਜ਼ਿੰਕ, ਪਟਾਸ, ਡੀਏਪੀ ਤੇ ਯੂਰੀਆ, ਮੰਨ ਲਓ ਵੀ ਪੌਣੇ ਕੁ ਦੋ ਗੱਟੇ ਇਹਦੇ ਵਿੱਚ ਥੈਲੇ ਯੂਰੀਆ ਦੇ ਪਾ ਦਿੱਤੇ ਆ ਮਿੱਤਰੋ। ਆ ਵੇਖੋ, ਪੌਣੇ ਦੋ ਥੈਲੇ। ਤੇ ਜਿਹੜੀਆਂ ਇਹਦੀਆਂ ਸ਼ਾਖਾਵਾਂ ਦੀ ਗੱਲ ਕਰੀਏ ਵੀ ਕਿੰਨਾ ਫਟਾਰਾ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ ਤੇ ਦਸ, ਗਿਆਰਾਂ, ਬਾਰਾਂ, ਬਾਰਾਂ ਕਲਮਾਂ ਫੁੱਟੀਆਂ ਮਿੱਤਰੋ। ਇਹ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਜਿਹੜੀਆਂ ਬਾਰਾਂ ਫੁੱਟੀਆਂ ਇਹ ਸਾਰੀਆਂ ਨਹੀਂ ਕਾਮਯਾਬ ਹੁੰਦੀਆਂ ਹੁੰਦੀਆਂ, ਤਾਂ ਜ਼ਿਆਦਾ ਫਟਾਰੇ ਦੀ ਵੀ ਨਹੀਂ ਜ਼ਰੂਰਤ ਹੁੰਦੀ। ਹੁਣ ਇਹਨਾਂ ਦੇ ਆਪਸ ਦੇ ਵਿੱਚ ਸਿਰ ਭਿੜ ਚੁੱਕੇ ਆ, ਤਾਂ ਮੰਨ ਲਓ ਜਿਹੜਾ ਇਹਨੇ ਫਟਾਰਾ ਲੈਣਾ ਸੀ, ਆਪਾਂ ਸੋਚਦੇ ਹਾਂ ਵੀ ਉਹ ਬਿਲਕੁਲ ਲੈ ਲਿਆ। ਜੇ ਇਦੋਂ ਜ਼ਿਆਦਾ ਫੁੱਟੀ ਜਾਣਗੀਆਂ ਬਈ, ਉਹਨੇ ਕੋਈ ਬੱਲੀ ਵਗੈਰਾ ਤਾਂ ਕੱਢਣੀ ਨਹੀਂ, ਤੇ ਉਹ ਕਿੰਨੇ ਹੀ ਆਪਾਂ ਰੇਹ ਕੂੜਾ ਪਾ ਕੇ ਫਟਾਰਾ ਲਈ ਚੱਲ ਗਏ। ਤੇ ਜਿਵੇਂ ਆਪਾਂ ਤੁਹਾਨੂੰ ਦੱਸਿਆ ਵੀ ਇਹਦੇ ਵਿੱਚ ਸਵਾ ਕੁ ਗੱਟਾ ਯੂਰੀਆ ਦਾ ਹੋ ਗਿਆ, ਤੇ ਇਹਦੇ ਵਿੱਚ ਮੰਨ ਲਓ ਵੀ ਇੱਕ ਗੱਟਾ ਹੁਣ ਹੋਰ ਪਾ ਦਿਆਂਗੇ, ਸਵਾ ਦੋ ਜਾਂ ਢਾਈ ਗੱਟੇ ਯੂਰੀਆ ਦੇ ਇਹਦੇ ਵਿੱਚ ਆਪਾਂ ਕਰ ਦੇਣੇ ਆ। ਤਾਂ ਜਿਵੇਂ ਆਪਾਂ ਤੁਹਾਨੂੰ ਦੱਸਿਆ ਵੀ ਜਿਹੜੀਆਂ ਇਹਦੀਆਂ ਖੁਰਾਕਾਂ ਸੀਗੀਆਂ, ਇਹਦੇ ਵਿੱਚ ਆਪਾਂ ਟੋਟਲ ਖੁਰਾਕਾਂ ਹੀ ਪਾਤੀਆਂ, ਜਿਵੇਂ urea, zinc, D A P, potash, ਲੋਹਾ, ਟੋਟਲੀ ਖੁਰਾਕਾਂ ਪਾਤੀਆਂ, ਕਿਉਂਕਿ ਬਈ ਸਾਡੇ ਕੋਲੇ ਜਿਹੜੇ ਕਿ ਇਹ ਜ਼ਮੀਨਾਂ ਨਵੇਂ ਜੇ ਵਾਹਣ ਹੈ ਤੇ ਪੁਰਾਣੇ ਵਾਹਣ ਹੈ ਨਹੀਂ ਝੋਨੇ ਵਾਲੇ ਐਵੇਂ ਕਹੀਏ, ਕਿਉਂਕਿ ਜਿਵੇਂ ਕਹਿ ਜਾਂਦੇ ਨਾ ਵੀ ਨਰਮੇ ਦੀ ਖੇਤੀ ਫੇਲ ਹੋ ਗਈ ਤੇ ਸਾਡੇ ਵਰਗੇ ਲੈਂਦੇ ਤਰਲੇ ਵੀ ਮਿੱਤਰੋ ਝੋਨਾ ਕਾਮਯਾਬ ਕਰ ਲਈਏ ਕਿਸੇ ਲੋਟ। ਤੇ ਇੱਧਰ ਗੁਵਾਰਾ ਤੇ ਇੱਧਰ ਮਿੱਤਰੋ ਝੋਨਾ, ਆਹ ਹਾਲ ਹੈ ਸਾਡੇ ਏਰੀਏ ਦਾ। ਤਾਂ ਠੀਕ ਹੈ ਮਿੱਤਰੋ, ਇਹ ਜਾਣਕਾਰੀ ਸਾਂਝੀ ਕੀਤੀ ਤੁਸੀਂ ਭਰਾਵਾਂ ਨੂੰ ਵਧੀਆ ਲੱਗੀ ਹੋਊ ਤਾਂ ਉਮੀਦ ਕਰਦਾ ਆਪਦੇ ਆਪਦੇ ਵੀ ਝੋਨੇ ਦੀ ਫੋਟੋ ਜ਼ਰੂਰ ਸਾਡੇ ਨਾਲ ਸਾਂਝੀ ਕਰਿਓ, ਤਾਂ ਕਿ ਪਤਾ ਲੱਗੇ ਵੀ ਤੁਹਾਡੇ ਵੈਰਾਈਟੀ ਦਾ ਵੀ ਝੋਨੇ ਦਾ ਕਿੰਨਾ ਫਟਾਰਾ। ਤਾਂ ਜਿਹੜੀਆਂ ਆਪਾਂ ਕਲਮਾਂ ਗਿਣੀਆਂ, ਜਿਵੇਂ ਕਿਸੇ ਦੀਆਂ ਬਾਰਾਂ, ਕਿਸੇ ਦੀਆਂ ਚੌਦਾਂ, ਕਿਸੇ ਦੀਆਂ ਦਸ ਹੈ, ਕਿਸੇ ਦੀਆਂ ਅੱਠ ਵੀ ਹੋ ਸਕਦੀਆਂ, ਕੋਈ ਜ਼ਰੂਰੀ ਨਹੀਂ। ਤੇ ਪਰ ਜਿਹੜੀਆਂ ਜ਼ਿਆਦਾ ਫਟਾਰਾ ਕਰਾਏ ਦਾ ਵੀ ਆਪਾਂ ਨੂੰ ਕੋਈ ਤੁੱਕ ਨਹੀਂ ਆ ਰੇਹ ਰੇ ਪਾ ਪਾ ਕੇ, ਕਿਉਂਕਿ ਜਿਹਦਾ ਜ਼ਿਆਦਾ ਫਟਾਰਾ ਕਰਾਵਾਂਗੇ ਐਂ ਥੋੜ੍ਹੀ ਵੀ ਸਾਰੀਆਂ ਬੱਲੀਆਂ ਕੱਢ ਜਾਣਗੀਆਂ ਮਿੱਤਰੋ, ਤੁਹਾਨੂੰ ਵੀ ਪਤਾ। ਤਾਂ ਇਹ ਜਾਣਕਾਰੀ ਸੀ, ਧੰਨਵਾਦ ਮਿੱਤਰੋ।